ਸੋਸ਼ਲ ਮੀਡੀਆ ਤੇ ਇੱਕ ਕਾਲ ਰਿਕਾਰਡਿੰਗ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਰਾਜਵੀਰ ਜਵੰਦੇ ਦੇ ਬਾਰੇ ਹੈ। ਉਸ ਦੇ ਬਾਰੇ ਇੱਕ ਇਨਸਾਨ ਕਾਲ ਰਿਕਾਰਡਿੰਗ ਦੇ ਵਿੱਚ ਵੱਡੀਆਂ ਗੱਲਾਂ ਜਵੰਦੇ ਦੇ ਬਾਰੇ ਕਹਿ ਜਾਂਦਾ ਹੈ ਤੇ ਸ਼ਰੇਆਮ ਹੀ ਕਹਿ ਦਿੰਦਾ ਹੈ ਉਸਨੇ ਮਰ ਜਾਣਾ ਹੈ। ਤੇ ਬਾਕੀ ਤੁਸੀਂ ਖੁਦ ਸੁਣ ਲਓ ਉਸ ਬੰਦੇ ਨੇ ਕੀ ਕਿਹਾ ਇਸ ਕਾਲ ਰਿਕਾਰਡਿੰਗ ਦੇ ਵਿੱਚ।
ਮਰ ਜਾਣਾ ਹੈ, ਇਹ ਗੱਲ ਸ਼ਮਸ਼ਾਨ ਕੋਲੋਂ ਵਾਰੀ ਲੰਘਿਆ ਕਰੋ, ਤੁਹਾਨੂੰ ਚੇਤਾ ਆਵੇ ਕਿ ਮਰ ਜਾਣਾ। ਤਾਂ ਮੈਂ ਹਿੰਦੁਸਤਾਨ ਦੇ ਗੁਲਾਮ ਲੋਕਾਂ ਦੇ ਸਾਹਮਣੇ ਇੱਕ ਗੱਲ ਰੱਖੀ ਵੀ ਰਾਜਵੀਰ ਜਵੰਦਾ ਜੇ ਮੌਤ ਨਾਲ ਲੜਦਾ ਪਿਆ, ਉਹ ਮਰ ਜਾਊਗਾ, ਜੇ ਠੀਕ ਹੋ ਜਾਊਗਾ ਕੋਈ ਗੱਲ ਨਹੀਂ, ਬੜਾ ਤੰਦਰੁਸਤ ਹੋ ਜਾਊਗਾ, ਵੀਹਾਂ ਤੀਹਾਂ ਚਾਲੀਆਂ ਸਾਲਾਂ ਨੂੰ ਮਰ ਜਾਊਗਾ। ਮੇਰੇ ਕਹਿਣ ਦੀ ਸਾਰੀ ਗੱਲ, ਮੈਂ ਕੋਈ ਸਫਾਈਆਂ ਸਫਾਈਆਂ ਨਾ ਭੈਣ ਚੋਦਾ ਗੁਲਾਮਾਂ ਨੂੰ ਦਿੰਦਾ ਹੁੰਦਾ, ਪਰ ਮੇਰੇ ਕਹਿਣ ਦੀ ਜਿਹੜੀ ਗੱਲ ਤੁਹਾਡੇ ਜਿਹੜੀ ਖਾਨੇ ਨਹੀਂ ਪੈਣੀ ਵੀ ਮਰ ਜਾਣਾ। ਮਾਂ ਦੀ ਲੱਕੜ ਮਾਰੀ ਤੁਹਾਡੀ ਦੀ, ਸਾਲੇ ਮੇਰੇ ਇਹ ਤੂੰ ਮਾੜਾ ਬੋਲਦਾ ਮਰ ਜਾਣਾ, ਮਰ ਜਾਣਾ ਇਹਨੂੰ ਮਾੜਾ ਮਤਲਬ ਕੀ ਹੋ ਗਿਆ? ਇਹ ਕਿੱਧਰੋਂ ਮਾੜੀ ਗੱਲ ਹੋ ਗਈ? ਸਾਰੀ ਦੁਨੀਆ ਦੇ ਸਾਰੇ ਕੰਮਾਂ ਦੀ ਹੋਣ ਦੀ ਸੰਭਾਵਨਾ ਫਿਫਟੀ ਫਿਫਟੀ ਹੈ, ਇੱਕੋ ਹੀ ਕੰਮ ਹੈ ਨਿਸ਼ਚਿਤ ਜਿਹੜਾ ਹੋਣਾ ਹੀ ਹੋਣਾ, ਮੌਤ। ਤੇ ਉਹ ਉਹੀ ਇੱਕ ਗੱਲ ਕਰਨ ਤੋਂ ਘਬਰਾਈ ਜਾਣਗੇ ਜੇ ਕਹਿ ਦਾਂਗੇ ਉਹਨੇ ਮਰ ਜਾਣਾ, ਓਏ ਇਹ ਕੋਈ ਗੱਲ ਕੀਤੀ, ਇਹ ਕੋਈ ਗੱਲ ਕੀਤੀ, ਠੀਕ ਹੋ ਜਾਵੇ ਫਿਰ ਮਰ ਜੂਗਾ ਤੀਹਾਂ ਚਾਲੀਆਂ ਸਾਲਾਂ ਨੂੰ, ਇਹ ਚ ਕਿੱਡੀ ਵੱਡੀ ਗੱਲ ਹੈ। ਮਾਂ ਬਾਪ ਰੋਂਦੇ ਰਹਿ ਜਾਣਗੇ, ਆਪਣੇ ਵੀ ਰੋਂਦੇ ਰਹਿ ਜਾਣਗੇ, ਖਰੇ ਆਪਣੀਆਂ ਭੈਣ ਚੋ ਕਿਸੇ ਨੇ ਅਸਥੀਆਂ ਚੱਕਣੀਆਂ ਕਿ ਨਹੀਂ ਚੱਕਣੀਆਂ, ਕਿਹੜੇ ਟਰੱਕ ਥੱਲੇ ਆਉਣਾ, ਕਿਹੜੀ ਬੱਸ 'ਚ ਵੱਜਣਾ, ਆਪਾਂ ਕਿਵੇਂ ਮਰਨਾ ਕੋਈ ਪਤਾ? ਉਹਦੀ ਗੱਲ ਕਰੀਏ ਤੇ ਮੌਤ ਦੀ ਗੱਲ ਕਿਉਂ ਕੀਤੀ, ਕਿ ਮਰ ਜਾਣ ਦੀ ਗੱਲ ਕਿਉਂ ਕੀਤੀ? ਜਿਉਂਗੇ ਵਿਖਾਓ ਕਿੰਨਾ ਚਿਰ ਜਿਉਂ ਲੋਗੇ? ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਰਾਮ ਰਾਵਣ ਸਾਰੇ ਉੱਡ ਗਏ ਤੇ ਤਿੱਤਰ ਬਟੇਰੇ ਕੁਛ ਨਹੀਂ ਲੱਭਿਆ, ਪਹਾੜ ਭੂੜ ਸਭ ਕੁਛ ਇੱਕ ਵਾਰੀ ਤਹਿਸ ਨਹਿਸ ਹੁੰਦਾ ਹੀ ਹੁੰਦਾ, ਸਭ ਨੇ ਜਾਣਾ, ਸਭ ਦੀ ਉਮਰ ਏ। ਤੇ ਇੱਕ ਦੂਜੀ ਗੱਲ ਆ ਗਈ, ਹੁਣ ਤੁਸੀਂ ਕਹੋਗੇ ਬੜੇ ਪੋਜ਼ਿਟਿਵ ਬਣਨ ਦੀ ਕੋਸ਼ਿਸ਼ ਕਰ, ਭਾਰਤ ਦੇ ਲੋਕਾਂ ਨੂੰ ਨਾ ਵਿਖਾਵਾ ਬੜਾ। ਇੱਕ ਸਿੰਗਰ ਨੇ ਫੋਟੋ ਪਾਈ, ਦੋਵਾਂ ਨੇ ਪਾਤੀ, ਸਾਰਿਆਂ ਨੇ ਪਾਤੀ, ਸਿੰਪਥੀ ਸਾਰੇ ਬਟੋਰਨ ਲੱਗ ਪਏ। ਹੁਣ ਰਾਜਵੀਰ ਜਵੰਦੇ ਦੀ ਫੋਟੋ ਜਿਹੜਾ ਨਹੀਂ ਪਾਊਗਾ, ਉਹਨੂੰ ਐ ਹੋਣਾ ਲੋਕਾਂ ਨੇ ਕਹਿਣਾ ਵੀ ਤੂੰ ਕਿਉਂ ਨਹੀਂ ਪਾਈ, ਇਹ ਸਿੰਪਥੀ ਅਸੀਂ ਵੀ ਥੋੜੀ ਲੈ ਲਈਏ। ਇਹ ਜਿੰਨੇ ਸਿੰਗਰਾਂ ਨੇ ਜਿੰਨੇ ਫੋਟੋਆਂ ਪਾਈਆਂ, ਜਿੰਨੇ ਲੋਕਾਂ ਨੇ ਵੀ ਨੋਰਮਲ ਲੋਕਾਂ ਨੇ, ਮੈਨੂੰ ਦੱਸੋ ਤੁਸੀਂ ਪ੍ਰੇ ਪ੍ਰੇ ਲਿਖ ਕੇ ਫੋਟੋਆਂ ਪਾਤੀਆਂ, ਤੁਹਾਡੇ ਚੋਂ ਕਿਹੜੇ ਬੰਦੇ ਨੇ ਉਹਦੇ ਆ ਕੇ ਗੁਰਦੁਆਰੇ ਦੇ ਨਾਂ ਦੀ ਅਰਦਾਸ ਕਰਾਈ ਉਹਦੇ ਪਰਿਵਾਰ ਤੋਂ ਬਿਨਾਂ? ਤੇ ਕਿਹੜੇ ਬੰਦੇ ਨੇ ਜੋੜੇ ਲਾਹ ਕੇ ਸਿਰ ਤੇ ਰੁਮਾਲ ਰੱਖ ਕੇ ਹੱਥ ਜੋੜ ਕੇ ਪ੍ਰਮਾਤਮਾ ਨੂੰ ਮਨ ਚ ਧਾ ਕੇ ਕਿਹਾ ਕਿ ਇਹ ਬੰਦੇ ਨੂੰ ਠੀਕ ਕਰ ਦਿਓ? ਇਹ ਐਵੇਂ ਭੈਣ ਕੁੱਟਿਆ ਕਰੋ ਕਿਸੇ ਦੇ ਆਏ ਗਏ ਦੀ, ਇਸ ਦੁਨੀਆ 'ਚ ਕਿਸੇ ਨੂੰ ਕੋਈ ਫਿਕਰ ਨਹੀਂ, ਐਵੇਂ ਡਰਾਮਾ ਫੜਿਆ ਤੁਸੀਂ। ਕਲੰਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਵੀ ਜੀਵਨ ਐਡਾ ਕੁ ਛੋਟਾ, ਕਦੋਂ ਵੀ ਕਿਸੇ ਦੇ ਨਾਲ ਕੁਝ ਵੀ ਹੋ ਸਕਦਾ। ਉਹਦੇ ਤੇ ਚਾਰ ਬੰਦਿਆਂ ਨੇ ਫੋਟੋਆਂ ਪਾਤੀਆਂ, ਇਹ ਹੁਣ ਇਹ ਬਸ ਥੋੜੇ ਸਮੇਂ ਦੀ ਖੇਡ ਏ, ਉਹ ਬਚ ਗਿਆ ਤਾਂ ਵੀ ਠੀਕ, ਨਹੀਂ ਬਚਿਆ ਹੋਰ ਦੋ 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 ਚਾਰ ਮਹੀਨਾ ਲੋਕਾਂ ਨੇ ਭੁੱਲਿਆ ਨਾ। ਇੰਨਾ ਕੁ ਜੀਵਨ ਹੈ, ਜੀਵਨ ਇੰਨਾ ਕੁ ਹੀ ਸੱਚ ਏ। ਪਰ ਹਿੰਦੁਸਤਾਨ ਦੇ ਲੋਕਾਂ ਨੂੰ ਲੱਗਦਾ ਸੀ ਮਰਨਾ ਹੀ ਨਹੀਂ, ਫਿਰ ਜਦੋਂ ਇੱਕਦਮ ਮੌਤ ਆਉਂਦੀ ਹੈ ਨਾ, ਇਹ ਉਹਦਾ ਉਹਦਾ ਡਰਨਗੇ, ਹਾਏ ਹਾਏ ਮਰ ਗਏ, ਮਰ ਜਾਣਾ ਅਸੀਂ, ਹੁਣ ਸਾਰਾ ਕੁਝ ਖੋਇਆ ਜਾਣਾ ਜੋ ਕੀਤਾ। ਹਰ ਚੀਜ਼ਾਂ ਹੀ ਉਹ ਜੋੜੋ ਜਿਹੜੀਆਂ ਕੋਈ ਕੰਮ ਆ ਜਾਣ। ਮੌਤ ਦਾ ਖਿਆਲ ਤਾਂ ਹੋਵੇ ਮਨ 'ਚ ਜਿਹਨੇ ਆਉਣਾ, ਸਾਰੇ ਪਰਿਵਾਰ ਨੇ ਆਉਣਾ। ਮੈਂ ਆਪਦੇ ਪਰਿਵਾਰ ਜੀ, ਯਾਰ ਦੋਸਤ ਸਾਰਿਆਂ ਦੀ ਅਰਥੀਆਂ ਅੱਖਾਂ ਸਾਹਮਣੇ ਸੋਚੀਆਂ ਹੋਈਆਂ ਕਈ ਵਾਰ, ਇੱਕ ਵਾਰੀ ਨਹੀਂ ਹਜ਼ਾਰ ਵਾਰ। ਤੁਸੀਂ ਮੌਤ ਤੋਂ ਭਗੌੜੇ ਲੋਕ, ਤੁਹਾਨੂੰ ਕੀ ਲੱਗਦਾ ਤੁਸੀਂ ਮਰਨਾ ਨਹੀਂ?
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।